ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ, ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ, ਬਾਇਓਡਾਟਾ ਭੇਜ ਕੇ ਤੁਸੀਂ ਆਪਣੀ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸੰਦੀਪ ਸਿੰਘ, ਪਤਾ ਪਟਿਆਲਾ, ਕਾਸਟ ਜੱਟ ਸਿੱਖ, ਉਮਰ ਪੱਚੀ ਸਾਲ, ਪਿਤਾ ਨੌਕਰੀ ਤੋਂ ਰਿਟਾਇਰ, ਮਾਤਾ ਹਾਊਸਵਾਈਫ, ਕੰਮ ਆਰਮੀ ਦੀ ਨੌਕਰੀ ਕਰਦੇ ਆ, ਜ਼ਮੀਨ ਗਿਆਰਾਂ ਕਿੱਲੇ ਆ। ਪਰਿਵਾਰ ਦੀ ਮੰਗ ਏ ਜੀ, ਕੁੜੀ ਵਧੀਆ ਪਰਿਵਾਰ ਤੋਂ, ਘਰੇਲੂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਕਾਸਟ ਜੱਟ ਸਿੱਖ, ਪਤਾ ਮੋਗਾ, ਉਮਰ ਛੱਬੀ ਦੋ ਉੱਨੀ ਸੌ ਸਤਾਨਵੇਂ, ਪੜ੍ਹਾਈ plus two, B A, I T I diploma computer application, ਭੈਣ ਇੱਕ ਏ, ਮੈਰਿਡ ਏ, ਕੈਨੇਡਾ ਸੈਟਲ ਏ। ਕੰਮ ਏ ਜੀ, ਮੁੰਡਾ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ ਤੇ ਹੈ, ਵਰਕ ਪਰਮਿਟ ਅਪਲਾਈ ਕੀਤਾ ਹੈ, ਪੰਜ ਕਿੱਲੇ ਜ਼ਮੀਨ ਏ। ਮਾਤਾ ਪਿਤਾ ਦਾ ਮਲਟੀਪਲ ਕੈਨੇਡਾ ਦਾ ਵੀਜ਼ਾ ਲੱਗਿਆ ਹੋਇਆ ਹੈ ਤੇ ਪਰਿਵਾਰ ਦੀ ਮੰਗ ਏ ਜੀ, ਕੈਨੇਡਾ ਦੇ ਵਿੱਚ ਵਰਕ ਪਰਮਿਟ ਜਾਂ ਪੀਆਰ ਲੜਕੀ ਹੋਵੇ ਤੇ ਜਾਂ ਫਿਰ ਪਰਿਵਾਰ ਦੇ ਵੱਲੋਂ ਖਰਚਾ ਕਰ ਦਿੱਤਾ ਜਾਵੇਗਾ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਗੁਰਪ੍ਰੀਤ ਸਿੰਘ, ਪਤਾ ਕੈਂਥਲ, ਹਰਿਆਣਾ, ਕਾਸਟ ਜੱਟ ਸਿੱਖ, ਉਮਰ ਚੌਵੀ ਸਾਲ, ਗੋਤ ਢਿੱਲੋਂ, ਭਰਾ ਇੱਕ ਬਾਹਰ ਏ, ਭੈਣ ਇੱਕ ਸਟੱਡੀ ਕਰਦੇ ਆ, ਪਿਤਾ ਐਕਸਪਾਇਰ ਨੇ, ਮਾਤਾ ਹਾਊਸਵਾਈਫ ਨੇ। ਕੰਮ ਏ ਜੀ, ਮੁੰਡੇ ਨੇ ਪਲੱਸ ਵਨ ਤੱਕ ਸਟੱਡੀ ਕੀਤੀ ਹੋਈ ਏ ਤੇ ਕੱਦ ਪੰਜ ਫੁੱਟ ਨੌਂ ਇੰਚ। ਕੰਮ ਏ ਜੀ ਇਹਨਾਂ ਦਾ ਮੈਡੀਕਲ ਸਟੋਰ ਏ ਤੇ ਨੌਕਰੀ, ਤਨਖਾਹ ਪੰਦਰਾਂ ਹਜ਼ਾਰ, ਢਾਈ ਕਿੱਲੇ ਜ਼ਮੀਨ ਏ, ਦੋ ਸ਼ਾਪ ਨੇ। ਪਰਿਵਾਰ ਦੀ ਮੰਗ ਏ ਜੀ, ਕੁੜੀ ਗਰੀਬ ਪਰਿਵਾਰ ਦੀ, ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ ਜੀ। ਮੁੰਡਾ ਮੈਡੀਕਲ ਸਟੋਰ ਤੇ ਨੌਕਰੀ ਕਰਦਾ ਹੈ ਜੀ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਬਠਿੰਡਾ, ਕਾਸਟ ਜੱਟ ਸਿੱਖ, ਗੋਤ ਚਹਿਲ, ਉਮਰ ਚੌਦਾਂ ਸੱਤ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਗਿਆਰਾਂ ਇੰਚ, ਪੜ੍ਹਾਈ B C A, ਭਰਾ ਇੱਕ ਕੈਨੇਡਾ, ਪਿਤਾ S G P C, ਮਾਤਾ ਹਾਊਸਵਾਈਫ। ਕੰਮ ਏ ਜੀ, ਤਿੰਨ ਕਿੱਲੇ ਜ਼ਮੀਨ ਦੋ ਭਰਾਵਾਂ ਨੂੰ।
ਐਡਮਿਨ ਆਫੀਸਰ। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਅੰਮ੍ਰਿਤਧਾਰੀ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਸਰਦੂਲਗੜ੍ਹ, ਮਾਨਸਾ ਤੇ ਬਠਿੰਡਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਖੁਸ਼ਵਿੰਦਰ ਸਿੰਘ, ਪਤਾ ਫਤਿਹਗੜ੍ਹ ਸਾਹਿਬ, ਕਾਸਟ ਰਾਮਦਾਸੀਆ ਸਿੱਖ, ਗੋਤ ਪਵਾਰ, ਉਮਰ ਉੱਨੀ ਨੌਂ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਅੱਠ ਇੰਚ, ਪਿਤਾ ਜਰਨੈਲ ਸਿੰਘ ਬਿਜ਼ਨਸਮੈਨ, ਮਾਤਾ ਮਨਜੀਤ ਕੌਰ, ਭੈਣ ਇੱਕ ਮੈਰਿਡ, ਕੰਮ ਹੈ ਜੀ ਨਿਊਜ਼ੀਲੈਂਡ ਪੀਆਰ ਨੇ। ਤੇ ਪਰਿਵਾਰ ਦੀ ਮੰਗ ਹੈ ਜੀ, ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਮੋਹਾਲੀ, ਫਤਿਹਗੜ੍ਹ ਤੇ ਰੋਪੜ ਨੂੰ ਪਹਿਲ। ਮੈਰਿਜ ਬਿਊਰੋ ਮਾਫ ਕਰਨ ਇਹਨਾਂ ਨੂੰ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਲੜਕਾ, ਪਤਾ ਏਰੀਆ ਪਟਿਆਲਾ, ਕਾਸਟ ਕੰਬੋਜ, ਗੋਤ ਥਿੰਦ, ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਅੱਠ ਇੰਚ, ਪੜ੍ਹਾਈ BTech from Delhi, software engineering in Gurgaon, ਭਰਾ ਇੱਕ ਏ ਕੈਨੇਡਾ ਪੀਆਰ। ਕੰਮ ਏ ਜੀ ਇਹਨਾਂ ਦਾ, ਮੁੰਡਾ ਕੈਨੇਡਾ ਪੀਆਰ, ਵਧੀਆ ਆਮਦਨ ਏ, ਵਧੀਆ ਘਰ ਪਰਿਵਾਰ। ਤੇ ਪਰਿਵਾਰ ਦੀ ਮੰਗ ਏ ਜੀ, ਕੁੜੀ ਪਟਿਆਲਾ ਏਰੀਆ ਦੀ ਹੋਵੇ, ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਗੋਤ ਛੰਨਾ, ਉਮਰ ਦੋ ਹਜ਼ਾਰ ਤਿੰਨ, ਕੱਦ ਪੰਜ ਫੁੱਟ ਪੰਜ ਇੰਚ, ਪੜ੍ਹਾਈ plus two, P T E in ਪੰਜ ਪੁਆਇੰਟ ਪੰਜ ਬੈਂਡ ਸਕੋਰ, ਪਿਤਾ ਐਕਸਪਾਇਰ, ਭੈਣ ਇੱਕ, ਮਾਤਾ ਹਾਊਸਵਾਈਫ, ਭਰਾ ਇੱਕ ਏ ਜੀ, ਕੰਮ ਸਟਿਚਿੰਗ ਦਾ ਕਰਦੇ ਆ, ਅੰਮ੍ਰਿਤਧਾਰੀ ਫੈਮਿਲੀ ਏ, ਕੁੜੀ ਦਮਾਲਾ ਸਜਾਉਂਦੀ। ਤੇ ਪਰਿਵਾਰ ਦੀ ਮੰਗ ਏ ਜੀ, ਮੁੰਡਾ ਅੰਮ੍ਰਿਤਧਾਰੀ ਹੋਵੇ, ਕੈਨੇਡਾ, ਆਸਟ੍ਰੇਲੀਆ ਜਾਂ ਯੂ ਐਸ ਏ ਦੇ ਵਿੱਚ ਪੀਆਰ ਹੋਵੇ ਤੇ ਕੁੜੀ ਨੂੰ ਨਾਲ ਲੈ ਕੇ ਜਾਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜਲੰਧਰ, ਕਾਸਟ ਜੱਟ ਸਿੱਖ, ਉਮਰ ਉਨੱਤੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਪਲੱਸ ਟੂ, ਭਰਾ ਇੱਕ, ਪਿਤਾ ਐਕਸਪਾਇਰ, ਮਾਤਾ ਹਾਊਸਵਾਈਫ ਨੇ ਜੀ। ਤੇ ਕੰਮ ਏ ਜੀ ਇਹਨਾਂ ਦਾ, ਕੁੜੀ ਯੂਕੇ ਦੇ ਵਿੱਚ ਪੰਜ ਸਾਲ ਤੋਂ ਪਾਰਲਰ ਦਾ ਕੰਮ ਕਰਦੀ ਤੇ ਪਰਿਵਾਰ ਦੀ ਮੰਗ ਏ ਜੀ, ਮੁੰਡਾ ਯੂਕੇ ਪੀਆਰ ਹੋਵੇ, ਜੱਟ ਸਿੱਖ ਕਾਸਟ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ, ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਜ਼ਿਲ੍ਹਾ ਬਠਿੰਡਾ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਤਰਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਭੈਣ ਇੱਕ married, B A, computer diploma, D C A, computer teaching training। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਜੱਟ ਸਿੱਖ ਹੋਵੇ, ਦਸ ਤੋਂ ਬਾਰਾਂ ਕਿੱਲੇ ਜ਼ਮੀਨ ਹੋਵੇ, ਕੈਨੇਡਾ, ਅਮਰੀਕਾ ਜਾਂ ਯੂਕੇ ਦੇ ਵਿੱਚ ਪੀਆਰ ਹੋਵੇ। ਬਠਿੰਡਾ, ਫਰੀਦਕੋਟ, ਬਰਨਾਲਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਫਰੀਦਕੋਟ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਦੋ ਇੰਚ, ਭੈਣ ਇੱਕ, ਭਰਾ ਇੱਕ। ਕੰਮ ਹੈ ਜੀ ਕੁੜੀ ਕੈਨੇਡਾ ਪੀਆਰ ਐਂਡ ਸਿਟੀਜ਼ਨਸ਼ਿਪ the file apply, America ਦੇ ਦਸ ਸਾਲ ਦਾ ਵੀਜ਼ਾ ਹੈ। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਕੈਨੇਡਾ ਹੋਵੇ, ਭਾਵੇਂ ਕਿਸੇ ਵੀ ਸਟੇਟਸ ਤੇ ਹੋਵੇ, ਨਸ਼ੇ ਤੋਂ ਰਹਿਤ ਹੋਵੇ, ਸੋਹਣਾ ਸੁਨੱਖਾ ਹੋਵੇ, ਦਸ ਕਿੱਲੇ ਜ਼ਮੀਨ ਹੋਵੇ। ਮਾਲਵਾ ਏਰੀਆ ਹੀ ਇਹਨਾਂ ਨੂੰ ਸੰਪਰਕ ਕਰੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਚੰਚਲ, ਪਤਾ ਫਿਰੋਜ਼ਪੁਰ, ਕਾਸਟ ਨਾਈ ਸਿੱਖ, ਗੋਤ ਵਿਰਕ, ਉਮਰ ਉੱਨੀ ਸੱਤ ਉੱਨੀ ਸੌ ਪਚਾਨਵੇਂ, ਭਰਾ ਇੱਕ ਮੈਰਿਡ, ਗਵਰਨਮੈਂਟ ਜੌਬ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ B S C nursing, four year experience। ਕੰਮ ਹੈ ਜੀ ਕੈਨੇਡਾ ਪੜ੍ਹਾਈ ਦੇ ਨਾਲ ਕੰਮ ਕਰ ਰਹੀ ਲੜਕੀ। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਕੈਨੇਡਾ ਵਿੱਚ ਵਰਕ ਪਰਮਿਟ ਜਾਂ ਪੀਆਰ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੋਈ ਜਾਤੀ ਬੰਧਨ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ ਚੌਂਤੀ ਸਾਲ, ਕੈਨੇਡੀਅਨ ਬੋਰਨ, ਕੱਦ ਪੰਜ ਫੁੱਟ ਛੇ ਇੰਚ, ਪੜ੍ਹਾਈ ਡਿਗਰੀ ਇਨ ਲਾਅ, ਕੰਮ ਹੈ ਜੀ ਵਰਕਿੰਗ ਵਿਦ ਲਾਅ ਫਰਮ। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਕੈਨੇਡਾ ਦਾ ਬੋਰਨ ਹੋਵੇ, ਵਧੀਆ ਪੜ੍ਹਿਆ ਲਿਖਿਆ ਹੋਵੇ, ਨੌਕਰੀ ਵਾਲਾ ਹੋਵੇ ਤੇ ਜੱਟ ਸਿੱਖ ਫੈਮਿਲੀ ਤੋਂ ਹੋਵੇ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਏਰੀਆ ਤਪਾ ਮੰਡੀ, ਕਾਸਟ ਜੱਟ ਸਿੱਖ, ਉਮਰ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਤਿੰਨ ਇੰਚ, ਪੜ੍ਹਾਈ ਬੀਐਸਸੀ ਨਾਨ ਮੈਡੀਕਲ, ਭਰਾ ਇੱਕ ਏ ਮੈਰਿਡ ਏ, ਸੌਰੀ, ਭੈਣ ਇੱਕ ਏ ਮੈਰਿਡ ਏ, ਭਰਾ ਦੋ ਨੇ, ਇੱਕ ਇੰਡੀਆ, ਇੱਕ ਕੈਨੇਡਾ। ਪਿਤਾ ਖੇਤੀਬਾੜੀ ਦਾ ਕੰਮ ਕਰਦੇ ਆ, ਮਾਤਾ ਹਾਊਸਵਾਈਫ ਨੇ। ਕੰਮ ਹੈ ਜੀ Canada P R, job in bank accountant। ਤੇ ਪਰਿਵਾਰ ਦੀ ਮੰਗ ਏ ਜੀ ਮੁੰਡਾ ਕੈਨੇਡਾ ਦੇ ਵਿੱਚ ਹੋਵੇ, ਭਾਵੇਂ ਪੀਆਰ ਜਾਂ ਟੀਆਰ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ। ਤੇ ਨਾਲ ਇਹਨਾਂ ਦਾ WhatsApp number ਦਿੱਤਾ ਗਿਆ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ।
ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਬਲਜੀਤ ਸਿੰਘ, ਪਤਾ ਪਿੰਡ ਚੁੱਕੇ, ਬਠਿੰਡਾ, ਕਾਸਟ ਜੱਟ ਸਿੱਖ, ਉਮਰ ਇੱਕ ਇੱਕ ਉੱਨੀ ਸੌ ਬਾਨਵੇਂ, ਪੜ੍ਹਾਈ ਅੱਠ ਪਾਸ, ਗੋਤ ਸਿੱਧੂ ਬਰਾੜ, ਭਰਾ ਇੱਕ ਮੈਰਿਡ, ਭੈਣਾਂ ਤਿੰਨ ਨੇ ਮੈਰਿਡ ਨੇ, ਕੱਦ ਛੇ ਫੁੱਟ, ਕੰਮ ਤਿੰਨ ਕਿੱਲੇ ਜ਼ਮੀਨ, ਖੇਤੀਬਾੜੀ ਦਾ ਕੰਮ ਹੈ ਜੀ। ਤੇ ਪਰਿਵਾਰ ਦੀ ਮੰਗ ਏ ਕੁੜੀ ਘਰੇਲੂ ਹੋਵੇ, ਹੋਰ ਪਰਿਵਾਰ ਦੀ ਕੋਈ ਮੰਗ ਨਹੀਂ। ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਡਾਇਰੈਕਟ ਗੱਲਬਾਤ ਕਰ ਸਕਦੇ ਹੋ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ, ਦਿੱਤੇ ਗਏ ਪਰਿਵਾਰ ਦੇ ਨੰਬਰਾਂ ਤੇ ਤੁਸੀਂ ਕਾਲ ਮੈਸੇਜ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਦੇ ਕੋ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਵੇ, ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਹੈ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤਾਂ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਐਡ ਦੀ ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਸਾਰੀ ਜਾਣਕਾਰੀ ਉਹ ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤੀ ਜਾਵੇਗੀ ਜੀ। ਐਡ ਦੀ ਫੀਸ ਇੱਕ ਵਾਰੀ ਲਈ ਜਾਂਦੀ ਹੈ ਤੇ ਐਡ ਕੋਈ ਦਿਨ ਛੱਡ ਕੇ ਵਾਰ-ਵਾਰ ਲਗਾਈ ਜਾਂਦੀ ਹੈ, ਜਿੰਨਾ ਟਾਈਮ ਤੱਕ ਫੈਮਿਲੀ ਦਾ ਰਿਸ਼ਤਾ ਨਹੀਂ ਹੋ ਜਾਂਦਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।